ਉਹ ਤਾਂ ਫਾਇਦੇ ਗਿਣਾਉਣ ਤੇ ਲੱਗੇ ਹੋਏ ਨੇ ਸਾਰੇ ਐਮਐਲਏ।
ਉਹ ਤਾਂ ਬੰਦੇ ਨੇ ਜਿਹੜੇ ਫਾਇਦੇ ਗਿਣਾਉਂਦੇ ਨੇ, ਸਮਝਿਆ ਗੱਲ? ਐਵੇਂ ਦੱਸੋ ਕਿਹੜਾ ਵਾ ਪਿੰਡਾਂ 'ਚ, ਦੱਸ ਕਿਹੜਾ ਗਿਣਾਉਂਦਾ ਵਾ ਫਾਇਦਾ? ਕਿਹੜਾ ਵਾ? ਕੋਈ ਫਾਇਦਾ ਨਹੀਂ ਹੈਗਾ, ਸਮਝ। ਫੱਫਾ ਹੀ ਫਾਇਦਾ, ਫੱਫਾ ਹੀ ਤੂੰ ਸਮਝ, ਬੰਦਾ ਫਾਇਦਾ ਗਿਣਾਉਂਦਾ ਹੁੰਦਾ, ਸਮਝ ਗੱਲ।
ਜਿਵੇਂ ਹੁਣ ਉਹ ਸਾਡੀਆਂ ਜ਼ਮੀਨਾਂ ਦੇ ਵਿੱਚ ਆ ਕੇ ਹਿੱਸਾ ਭਾਲਦੇ ਆ, ਕੀ ਉਹ ਵੀ ਸਾਡੇ ਬਾਪੂ ਹੁਣੀਆਂ ਦੇ ਜਵਾਕ ਆ, ਜਿਹੜੇ ਸਾਡੇ ਸਾਡੀਆਂ ਜ਼ਮੀਨਾਂ ਦੇ ਵਿੱਚ ਆ ਕੇ ਹੱਕ ਮੰਗਦੇ ਆ ਵੀ ਹਾਂ ਵੀ ਆਹ ਵੀ ਸਾਡਾ ਪਿਓ ਆ ਵੀ ਸਾਡਾ ਪਿਓ ਆ, ਵੀ ਸਾਨੂੰ ਹਿੱਸਾ ਦੇਵੋ। ਜਦ ਸਾਡੇ ਬਾਪੂ ਹੁਣੀ ਦਿੱਲੀ ਜਾਂਦੇ ਹੁਣ ਫੇਰ ਵੀ ਉਹ ਆ ਕੇ ਹਿੱਸੇ ਲੈ ਲੈਣ।
ਇੱਥੇ ਕਤਲੇਆਮ ਹੋਣਗੇ ਤੇਰੇ ਸਾਹਮਣੇ। ਮੈਂ ਕੱਲਾ ਨਹੀਂ, ਹੋਰ ਬੰਦੇ ਬਹੁਤ ਚੁੱਪ ਬੈਠੇ ਨੇ, ਬਹੁਤ ਭੜਕਦੀ ਆ ਦੁਨੀਆ। ਤੁਸੀਂ ਹੋਰ ਪਿੰਡਾਂ ਜਾਣਾ ਹੀ ਆ, ਤੇਰੇ ਨਾਲ ਮਾਂ ਦੀ ਭੈਣ ਦੀ ਉਹ ਥੱਲੇ ਹੀ ਨਹੀਂ ਉਤਰਦੇ ਲੋਕ, ਸਮਝਿਆ ਗੱਲ?
ਇਹਦੇ ਨਾਲ ਪੰਜ ਕਿੱਲੇ ਪਏ ਆ, ਉਹਨਾਂ ਨੂੰ ਪੰਜਾ ਇੱਕ ਅਰਬ ਪੱਚੀ ਕਰੋੜ ਰੁਪਈਆ ਕਹਿ ਗਏ। ਉਹ ਇੱਕ ਸੌ ਪੱਚੀ ਕਰੋੜ ਨੂੰ ਉਹਨੇ ਜਵਾਬ ਦੇਤਾ, ਕਹਿੰਦਾ ਮੈਂ ਨਹੀਂ ਦੇਣੀ। ਸਤਿੰਦਰ ਜੈਨ ਦੀ ਗੱਲ ਸੁਣੀ ਵੀ ਤੁਹਾਨੂੰ ਤੁਹਾਡੀ ਜ਼ਮੀਨ ਦਾ ਸੀਐਲਯੂ ਨਹੀਂ ਮਿਲਣਾ। ਉਦੋਂ ਬਾਅਦ ਆ ਕੇ ਚੇਂਜ ਹੋਇਆ, ਨਹੀਂ ਮੈਂ ਆਪਦੇ ਪਿੰਡ ਦੇ ਵਿੱਚ ਇਹਦੇ ਫਾਇਦੇ ਗਿਣਾਉਂਦਾ ਹੁੰਦਾ ਸੀ, ਇਹ ਗਵਾਹ ਖੜਿਆ ਉਹ ਚੀਜ਼ ਤੇ।
ਭਗਵੰਤ ਮਾਨ ਨੂੰ ਇਹ ਗੱਲ ਚਾਹੀਦੀ ਆ, ਸਤੌਜ ਪਿੰਡ ਤੋਂ ਸ਼ੁਰੂ ਕਰਨ ਇਹ, ਠੀਕ ਆ ਕਿ ਨਹੀਂ ਗੱਲ? ਹੁਣ ਇੱਥੇ ਸ਼ਹਿਰ ਦੀਆਂ ਪਾਰਟੀਆਂ ਕਰੋੜਾਂ 'ਚ ਖਰੀਦਦੀਆਂ ਨੇ, ਫਾਈਨਾਂਸਰਾਂ 'ਚ ਖਰੀਦਦੀਆਂ, ਇਹ ਰੇਟ ਦੇਣ ਲੈ ਲੈਣ, ਰੇਟ ਦੇਣ ਲੈ ਲੈਣ, ਸਮਝਾਂਗੇ। ਰੇਟ ਤਾਂ ਦਿੰਦੇ ਨਹੀਂ। ਇਹ ਕਿਹੜਾ ਥਾਲ ਲੈ ਲਓ ਕੌਲੀ ਦੇ ਦਿਓ, ਇਹ ਕੁਝ ਢੰਗ ਥੋੜ੍ਹਾ ਆ। ਕੋਈ ਹੈਗਾ ਕੋਈ ਢੰਗ? ਇਹ ਦੱਸ ਦਿਓ। ਉਹ ਜੀ ਮਾਲ ਬਣਾਵਾਂਗੇ, ਉਹ ਦਸਾਂ ਸਾਲਾਂ ਤੱਕ ਕੌਣ ਜਿਉਂਦਾ ਕੌਣ ਮਰਦਾ, ਪੰਜਾਹ ਸਾਲ ਤੋਂ ਉੱਤੇ ਬੰਦੇ ਕੀ ਹੈਗੀ ਕੋਈ ਮਤਲਬ ਕੋਈ ਮਨਿਆਦ ਨਹੀਂ ਹੈਗੀ ਅੱਜ ਤੱਕ। ਪੰਜਾਹ ਸਾਲ ਦੇ ਬੰਦੇ ਹੁੰਦੇ ਨਹੀਂ, ਉਦੋਂ ਬਾਅਦ ਕਿਸੇ ਨੂੰ ਸ਼ੂਗਰ ਕਿਸੇ ਨੂੰ ਬੀਪੀ ਤੁਰੇ ਜਾਂਦੇ ਨੇ, ਠੀਕ ਆ ਕਿ ਨਹੀਂ ਗੱਲ? ਕੋਈ ਸਹੂਲਤਾਂ ਹੈ ਨਹੀਂ ਇਹ ਜੇ ਕਹੇ, ਸਮਝੋ ਗੱਲ। ਕੋਈ ਸਾਨੂੰ ਪੁੱਛਿਆ ਨਹੀਂ ਗਿਆ, ਸਾਡੀ ਕੋਈ ਰਾਏ ਨਹੀਂ ਲਈ ਗਈ। ਹੁਣ ਨੇਹਲ ਦਾ ਏਰੀਆ ਜਿੰਨਾ ਇੰਨਾ ਮੈਂ ਸਾਰੀ ਸਾਡੇ ਪਿੰਡ ਦੀ ਮਹਿੰਗੀ ਹੈ ਏ ਟੂ ਜ਼ੈਡ। ਕਿੰਨਾ ਬਿਆਲੀ ਸੌ ਸਰਪੰਚ ਆ ਕਿੱਲਾ, ਕਿੰਨਾ ਪੰਤਾਲੀ ਸੌ ਕਿੱਲਾ ਆਇਆ। ਹਾਂ, ਮੈਂ ਕਹਿੰਦਾ ਸਾਡੇ ਪਿੰਡ 'ਚ ਵੋਟ ਬੱਲੇ ਇੱਕ ਵੋਟ ਵੀ ਪੈ ਜੇ ਉਹਦੇ ਹੱਕ 'ਚ, ਸਾਰੀ ਉਮਰ ਜੁੱਤੀ 'ਚ ਪਾਣੀ ਪੀਵਾਂਗੇ। ਹੋਰ ਦੱਸ, ਕੋਈ ਵੀ ਨਹੀਂ ਦੇ ਕੇ ਰਾਜੀ ਕਿ ਸਾਡਾ ਪਿੰਡ ਕੀ ਸਾਰੇ ਪਿੰਡ ਕਿੰਨੀ ਆਹ ਇਤਰਾਜ਼ ਕਿੰਨੇ ਲਾਏ, ਆਡੇ ਬਾਹਰ ਨਹੀਂ ਪੈਂਦਾ ਕਚਹਿਰੀਆਂ ਦੇ ਵਿੱਚ, ਕਿੰਨੇ ਇਤਰਾਜ਼ ਗਏ ਆ ਉੱਥੇ, ਸਮਝਿਆ ਗੱਲ। ਕੱਲ ਮੈਂ ਇੱਕ ਮੇਰੇ ਮਾਮਲੇ ਤੋਂ ਸੁਣਿਆ, ਉਹ ਕਹਿੰਦੇ ਆਖੇ ਜੀ ਗਲਾਡਾ ਵਾਲੇ ਕਹਿੰਦੇ ਆਖੇ ਸੋਲਾਂ ਸੌ ਇਤਰਾਜ਼ ਗਿਆ ਵਾ। ਸੋਲਾਂ ਸੌ ਇਤਰਾਜ਼ ਕਿਉਂ ਗਿਆ ਵਾ? ਦਸ ਪੰਦਰਾਂ ਹਜ਼ਾਰ ਤਾਂ ਇੱਥੇ ਹੀ ਲਿਖਿਆ ਗਿਆ ਵਾ ਕਚਹਿਰੀ। ਕੱਲ ਮੈਂ ਲੁਧਿਆਣਾ ਤੋਂ ਜ਼ਮੀਨ ਵਾਹੁੰਦਾ, ਉਹ ਬੰਦਿਆਂ ਦੀ ਵਿੱਚ ਆਈ ਆ, ਉਹ ਗੋਗੀ ਆ ਮੁੰਡੇ ਦਾ, ਉਹ ਮੈਨੂੰ ਕਹਿੰਦਾ ਆਖੇ ਜੀ ਗਲਾਡਾ 'ਚ ਮੈਂ ਉਹਦਾ ਇਤਰਾਜ਼ ਦੇਣ ਗਿਆ ਸੀ, ਕਹਿੰਦਾ ਕਿ ਸੋਲਾਂ ਸੌ ਇਤਰਾਜ਼ ਗਿਆ। ਮੈਂ ਕਿਹਾ ਤੈਨੂੰ ਕਿਹੜਾ ਕਹਿੰਦਾ ਬੰਦਾ, ਸਮਝਿਆ ਗੱਲ। ਮੈਂ ਕਿਹਾ ਇਹ ਤਾਂ ਹਜ਼ਾਰਾਂ ਇਤਰਾਜ਼ ਤਾਂ ਮੇਰੇ ਸਾਹਮਣੇ ਲਿਖਿਆ ਗਿਆ, ਸਮਝਿਆ ਗੱਲ। ਇਹ ਇਹ ਗਲਾਡਾ ਵਾਲੇ ਕਹਿੰਦੇ ਆਖੇ ਜੀ ਸੋਲਾਂ ਸੌ ਇਤਰਾਜ਼ ਗਿਆ ਵਾ। ਉਹਨੇ ਕੱਲ ਮੈਨੂੰ ਫੋਨ ਤੇ, ਮੈਂ ਕਿਹਾ ਸੋਲਾਂ ਸੌ ਇਤਰਾਜ਼ ਕਿੱਥੋਂ ਚਲਿਆ ਗਿਆ ਯਾਰ? ਮੇਰੇ ਹਿਸਾਬ ਨਾਲ ਲੱਖੋਂ ਪਾਰ ਗਿਆ ਹੋਊਗਾ। ਕੋਈ ਵੀ ਕਿਸੇ ਪਿੰਡ, ਤੁਸੀਂ ਰੋਜ਼ ਪਿੰਡਾਂ 'ਚ ਘੁੰਮਦੇ ਹੋ, ਮੇਰੇ ਹਿਸਾਬ ਨਾਲ ਕੋਈ ਬੰਦਾ ਨਹੀਂ ਹੋਣਾ ਹੈਗਾ। ਜਿਹੜੇ ਬੰਦੇ ਨੂੰ ਜਾਣਦੇ ਹੋ ਤੁਹਾਨੂੰ ਖੜਾ ਹੋਣਾ ਔਖਾ ਹੋ ਜਾਂਦਾ ਵਾ। ਚਲੋ ਤੁਹਾਡਾ ਤਾਂ ਕੋਈ ਦੋਸ਼ ਨਹੀਂ ਹੈਗਾ, ਤੁਸੀਂ ਤਾਂ ਗਾਤਾਂ ਦਾ ਖਬਰ ਪਹੁੰਚਾਉਣੀ ਆ, ਠੀਕ ਆ ਨਾ ਗੱਲ। ਚੱਕ ਚੰਗਣਾ ਜਿੱਥੇ ਮਰਜ਼ੀ ਚਲੇ ਜਾਓ, ਸਮਝਿਆ ਗੱਲ। ਹਰੇਕ ਬੰਦੇ ਔਖੇ ਆ, ਸਮਝਿਆ ਗੱਲ।
ਸਾਰੇ ਔਖੇ ਆ।
ਇਕੱਲੇ ਜੱਟ ਦੇਖ, ਇਹ ਕਹਿੰਦਾ ਅਸੀਂ ਰੁਜ਼ਗਾਰ ਦੇਵਾਂਗੇ, ਜਾਂ ਜ਼ਮੀਨ ਚਲੀ ਗਈ ਮਿਸਤਰੀ ਵਿਹਲੇ, ਲੇਬਰ ਵਿਹਲੀ, ਆੜ੍ਹਤੀਏ ਵਿਹਲੇ, ਸਮਝਿਆ ਕਿੰਨੇ ਕਿੰਨੇ ਬੰਦੇ ਵਿਹਲੇ ਹੋ ਗਏ, ਸਮਝ। ਪਿੰਡਾਂ ਟਰੱਕਾਂ ਵਾਲੇ, ਬੱਸਾਂ ਵਾਲੇ, ਜੋ ਵੀ ਆ ਸਭ ਕੰਮ ਜ਼ਮੀਨ ਤੋਂ ਖੜ ਗਿਆ ਉਹ, ਸਮਝਿਆ ਗੱਲ। ਕੀ ਫਾਇਦਾ ਬਣਿਆ, ਕੀ ਖੱਟਿਆ ਤੇਰੀ ਹੀਰ ਬਣ ਕੇ, ਸਮਝਿਆ ਇਹਨਾਂ ਨੇ ਕੀ ਕੱਢਿਆ ਹੋਇਆ ਭੈਣ ਚ? ਵੋਟ ਕੋਈ ਪਾ ਦੂਗਾ ਇਹਨਾਂ ਨੂੰ ਸਾਲਾ, ਸਮਝਿਆ ਗੱਲ।
ਕੀ ਲੈਣਾ ਆ? ਸਾਡਾ ਸਰਪੰਚ ਦਾ ਖਾਸ ਬੰਦਾ ਸੀ, ਪੁੱਛ ਲਾ। ਇਹਨੇ ਅਖਬਾਰ ਦਿੱਤਾ, ਮੈਂ ਤਾਂ ਨਹੀਂ ਪੜ੍ਹਿਆ ਹੈਗਾ, ਮੈਂ ਬਾਹਰੋਂ ਹੀ ਸੁਣਿਆ ਵਾ, ਸਮਝਿਆ ਗੱਲ। ਇਹ ਛੱਡ ਕੇ ਆ ਗਿਆ, ਕਹਿੰਦਾ ਪਹਿਲਾਂ ਕਿਸਾਨੀ ਦੇ ਨਾਲ ਆ, ਕਹਿੰਦਾ ਬਾਅਦ ਦੇ ਵਿੱਚ ਵੋਟ ਕੀ। ਮੈਂ ਕਹਿੰਦਾ ਉਹ ਜੁੱਤ ਵਰੂ ਇੱਧਰ ਜੇ ਇੱਧਰ ਆਉਣਗੇ ਇਹ, ਸਮਝ ਗੱਲ। ਮਤਲਬ ਹੀ ਨਹੀਂ ਹੈਗਾ ਵਾ, ਸਮਝ। ਅਸੀਂ ਇਹਨੂੰ ਖੁਦ ਕਿਹਾ ਸੀਗਾ ਅਸੀਂ ਵੋਟ ਤੇਰੇ ਨਾਲ ਨਹੀਂ ਹੈਗੇ ਆ, ਸਮਝ। ਇਹ ਫਾਇਦਾ ਕੀ ਆ ਇਸ ਕੰਮਾਂ ਦਾ, ਸਮਝ।
ਜੇ ਤੁਹਾਡੀ ਜ਼ਮੀਨ ਲੈਣ ਆ ਗਏ?
ਜ਼ਮੀਨ ਲੈਣਾ ਤਾਂ ਦੇਖੀ ਜਾਊਗਾ ਦੋਨੇ ਹੱਥ ਫਿਰ, ਉਹ ਤਾਂ ਹੁਣ ਸਾਰੇ ਨਾਲ ਹੀ ਆ ਫਿਰ। ਐਡੀ ਸੌਖੇ ਨੇ ਇਹ ਤਾਂ ਲੂਹੋ ਘਲਾਣ ਹੋਣੇ ਆ ਤੇ ਤੇਰੇ ਸਾਹਮਣੇ ਐਡੇ ਸੌਖੇ ਨਹੀਂ ਕੰਮ ਚੱਲਣੇ ਇਹ। ਇੱਥੇ ਐਡਾ ਸੌਖਾ ਇਹਨਾਂ ਨੂੰ ਵੜਿਆ ਨਹੀਂ ਜਾਣਾ ਹੈਗਾ, ਸਮਝਿਆ ਗੱਲ। ਇਹ ਕੁਛ ਨਹੀਂ, ਇਹਦਾ ਦੇਖੀ ਜਾਊ ਫਿਰ। ਜੋ ਹੁਣ ਜੇ ਮਹਾਰਾਜ ਬਾਣੀ ਗਿਆ, ਜਿਸ ਮਰਨੇ ਸੇ ਜੱਗ ਡਰੇ ਬੋਹਰ ਨਾ ਮਰਨਾ ਹੋਏ, ਸਮਝ। ਉਹੀ ਗੱਲ ਆ ਫਿਰ, ਸਮਝ। ਇਹ ਨਹੀਂ ਹੈਗਾ ਕੋਈ, ਇਹ ਤਾਂ ਫਿਰ ਹੁਣ ਦੇਖੀ ਜਾਊ, ਹੁਣ ਜੇ ਆਉਣਗੇ ਫਿਰ ਜੋ ਕੁਛ ਹੋਊਗਾ ਨਾ। ਐਡੀ ਛੇਤੀ ਨਹੀਂ ਵੜਦੇ ਹੈਗੇ ਇਹ ਜਦੋਂ ਇਹ।
ਲੋਕੀ ਤਾਂ ਅ, ਇਹ ਜਿਹੜੇ ਕਿਸਾ- ਅ, ਜਿਹੜੇ ਹੁਣ ਅ, ਸਰਕਾਰ ਦੇ ਨੁਮਾਇੰਦੇ ਨੇ, ਸਰਕਾਰ ਦੇ ਵਿੱਚ ਨੇ, ਉਹ ਤਾਂ ਫਾਇਦੇ ਗਿਣਾਉਣ ਤੇ ਲੱਗੇ ਹੋਏ ਨੇ ਸਾਰੇ ਐਮਐਲਏ।
ਓਏ ਉਹ ਤਾਂ ਬੰਦੇ ਨੇ ਜਿਹੜੇ ਫਾਇਦੇ ਗਿਣਾਉਂਦੇ ਨੇ, ਸਮਝ ਗੱਲ। ਐਵੇਂ ਦੱਸੋ ਕਿਹੜਾ ਵਾ ਪਿੰਡਾਂ 'ਚ, ਦੱਸ ਕਿਹੜਾ ਗਿਣਾਉਂਦਾ ਵਾ ਫਾਇਦਾ? ਕਿਹੜਾ ਵਾ? ਕੋਈ ਫਾਇਦਾ ਵੀ ਨਹੀਂ ਹੈਗਾ, ਸਮਝ। ਫੱਫਾ ਹੀ ਫਾਇਦਾ, ਫੱਫਾ ਹੀ ਤੂੰ ਸਮਝ। ਬੰਦਾ ਫਾਇਦਾ ਗਿਣਾਉਂਦਾ ਹੁੰਦਾ, ਸਮਝ ਗੱਲ। ਇਹ ਗੱਲਾਂ ਦਾ ਹੈ ਕੀ? ਹੁਣ ਤੂੰ ਮੇਰੀ ਗੱਲ ਹੁਣ, ਮੇਰਾ ਬੇਟਾ ਬਾਹਰ ਪੱਕਾ ਸੀਗਾ, ਮੈਂ ਉਹਨੂੰ ਇੱਥੇ ਸੱਦਿਆ, ਘਰੇ ਆ ਮੈਂ ਸੱਦ ਲੈਣਾ ਉਹਨੂੰ। ਮੈਂ ਉਹਨੂੰ ਕਿਹਾ, ਮੈਂ ਕਿਹਾ ਇੱਥੇ ਆ ਜਾ, ਆਪਾਂ ਖੇਤੀ ਕਰਾਂਗੇ। ਇੱਥੇ ਹੋਰ ਹੀ ਕੰਮ ਕਰ ਛੱਡਿਆ ਇਹਨਾਂ ਨੇ, ਦੱਸ ਕੀ ਕਰੂਗਾ? ਹੈ ਕੋਈ ਗੱਲ ਵਾਲੀ?
ਪੰਜਾਬੀ
ਮੈਂ ਆ ਅਨੋਖੀ ਗੱਲ ਆਉਣਾ, ਆ ਹੈਰੀ ਨੂੰ ਮਾਰੀ ਮਾਰ ਬਾਪੇ, ਆ ਹੈਰੀ ਨੂੰ ਮਾਰੀ ਮਾਰ ਆ ਅਨੋਖੀ।
ਮਾਰੋ ਮਾਰੋ,
ਉਹ ਮੈਂ
ਉਹ ਕੈਨੇਡਾ ਤੋਂ ਮੰਗਾਇਆ ਇਹਨੇ, ਇੱਥੇ ਕੈਨੇਡਾ ਤੋਂ ਇਹਨੇ ਇੱਥੇ ਮੰਗਾ ਲਿਆ ਮੁੰਡਾ ਆਪਦਾ ਵੀ ਆਪਣੇ ਕੋਲ ਬਹੁਤ ਕੁਛ ਆ, ਆਪਾਂ ਇੱਥੇ ਕਰਾਂਗੇ।
ਉਹ ਕੈਨੇਡਾ ਮੈਂ ਬਾਹਰੋਂ ਮੰਗਾਇਆ ਉਹ। ਹਾਂ ਉਹ ਹਾਂ ਬਾਹਰੋਂ ਮੰਗਾਇਆ। ਹਾਂ ਦੇਖਾ ਇੱਥੇ ਸੁਣ ਮੇਰੇ ਸੋਹਣੇ ਤੇਰੇ ਮੇਰੇ ਕੋਲ ਵੀਹ ਪੱਚੀ ਕਿੱਲੇ ਜ਼ਮੀਨ ਦੇ ਆ, ਠੀਕ ਆ ਨਾ ਗੱਲ।
ਪੀ ਆਰ
ਮੈਂ ਕਿਹਾ ਤੂੰ ਇੱਥੇ ਆ ਜਾ, ਬਾਹਰ ਨਾ ਆ ਜਾ, ਸਾਰਾ ਕੁਛ ਆਪਾਂ ਇੱਥੇ ਖੇਤੀ ਕਰਦੇ ਆ, ਠੀਕ ਆ। ਜਦ ਆਇਆ ਤਾਂ ਇੱਥੇ ਆ ਲੱਲਰ ਲੱਗ ਗਿਆ। ਦੱਸ ਕੀ ਦੱਸ ਕੀ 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 ਕਰੂਗਾ? ਕੋਈ ਕੋਈ ਹੈ ਕੋਈ ਇਹਦੇ ਦੱਸ ਕੀ ਪਤਾ।
ਭਾਵਨਾਵਾਂ ਤੇ ਕਾਬੂ, ਸ਼ਬਦਾਂ ਤੇ ਕਾਬੂ ਰੱਖੋ ਥੋੜਾ ਜਿਹਾ।
ਉਹ ਨਹੀਂ ਸ਼ਬਦਾਂ ਨਹੀਂ,
ਨਹੀਂ ਫੀਲ
ਉਹ ਸਹੀ ਆ, ਦੁਖੀ ਬੰਦਾ ਯਾਰ ਕੀ ਕਰੇ, ਦੁਖੀ ਬੰਦਾ ਕੀ ਕਰੇ।
ਉਹ ਸ਼ਬਦ ਯਾਰ ਦੁਖੀ ਬੰਦਾ ਯਾਰ ਸਮਝ। ਹਾਂ ਬੰਦੇ ਮੇਰੀ ਗੱਲ ਹੁਣ ਹਰੇਕ ਬੰਦੇ
ਹੁਣ ਇਹਨੇ ਜਦੋਂ ਮੁੰਡਾ ਇੱਧਰ ਮੰਗਾ, ਇੱਧਰ ਸੱਦਿਆ ਇਹਨੇ ਯਾਰ, ਕਿਸੇ ਹੌਸਲੇ ਸੱਦਿਆ ਸੀ ਵੀ ਮੇਰਾ ਮੁੰਡਾ ਆਜੂ।
ਹਾਂ
ਹੁਣ ਜਦੋਂ ਇੱਧਰ ਆ ਗਿਆ, ਆਉਣ ਸਾਰ ਆਹ ਸਿਆਪਾ ਪਾਦਾ, ਹੁਣ ਇਹਨੇ ਫੇਰ ਉਹਦੇ ਬੈਗ 'ਚ ਕੱਪੜੇ ਪਾ ਦੂ ਵੀ ਚੱਲ ਫੇਰ ਭੱਜ।
ਨਹੀਂ ਮੇਰੀ ਗੱਲ ਹੁਣ ਸਵੇਰ ਤੋਂ ਆਥਣ ਤੱਕ ਬੰਦੇ ਤੇ ਜਿਹਦੇ ਕੋਲੇ ਵੀਹ ਪੱਚੀ ਕਰੋੜ ਦਾ ਮਾਲ ਜਾਂਦਾ, ਉਹ ਤੇ ਟੈਨਸ਼ਨ ਰਹਿੰਦੀ ਆ, ਤੇ ਉਹ ਬੰਦਾ ਬੋਲੂ ਬੋਲੂਗਾ।
ਇਹ ਗੋਰੇ ਬੁਲਾਉਂਦੇ ਸੀ ਇੱਧਰ,
ਤਾਂ ਬੰਦੇ ਹੁਣ ਚੁੱਪ ਬੈਠੇ ਆ, ਕੋਈ ਉਹਨਾਂ ਅੰਦਰੋਂ ਅੰਦਰ ਹੀ ਸੋਚੀ ਜਾਂਦੇ ਨੇ ਵੀ ਆਹ ਕੰਮ ਹੋ ਗਿਆ ਜੀ।
ਕਿੰਨੇ ਪੱਚੀ ਕਿੱਲੇ ਸੀ?
ਨਹੀਂ ਮੇਰੀ ਤਾਂ ਉੱਧਰ ਆ ਜ਼ਮੀਨ, ਉਹ ਨਹੀਂ ਆ ਆ ਗਏ ਤਿੰਨ ਚਾਰ ਇੱਧਰ ਇੱਧਰ ਮੇਰੇ ਪੰਜ ਛੇ ਕਿੱਲੇ ਆ ਗਏ,
ਇੱਥੇ ਬਾਈ ਜੀ ਢਾਈਆਂ ਦੇ ਪੱਚੀ ਬਣਾ ਲਏ ਨੇ ਇੱਧਰ, ਇਹਦੇ ਪੰਜ ਇਹ ਵਿੱਚ ਆ ਗਏ। ਇਹਨੇ ਢਾਈ ਕਿੱਲੇ ਵੇਚੇ ਸੀ, ਢਾਈਆਂ ਦੇ ਇਹਨੇ ਪੱਚੀ ਤੀਹ ਕਿੱਲੇ ਕਰ ਲਏ। ਮੈਂ ਤੁਹਾਨੂੰ ਮੈਂ ਪਹਿਲਾਂ ਦੱਸ ਕੇ ਹਟਿਆ, ਕਿੱਲੇ ਦੇ ਵਿੱਚ ਕੋਠੀ ਪਾਉਣ ਲੱਗਿਆ ਸ਼ਹਿਰ ਦੇ ਵਿੱਚ।
ਇੱਥੇ ਮੇਰੇ ਛੇ ਕਿੱਲੇ ਆ ਗਏ, ਢਾਈ ਆ ਆ ਗਏ, ਢਾਈ ਉਹ ਆ ਗਏ, ਪੰਜ ਕਿੱਲਾ ਉਧਰ ਬਾਬਾ ਨਦੂਜੀਤ ਕੋਲੇ ਆ ਗਿਆ, ਛੇ ਕਿੱਲੇ ਆ ਗਏ, ਸਾਢੇ ਪੌਣੇ ਛੇ ਕਿੱਲੇ ਆ ਗਏ।
ਇਹ ਤੁਹਾਨੂੰ ਦੱਸਿਆ ਵੀ ਇਹਨੇ ਢਾਈ ਵੇਚ ਕੇ ਪੱਚੀ ਦਾ ਲੈ ਲਏ, ਹੋਰ ਬਾਹਰ ਲੈ ਲਏ ਜਾ ਕੇ ਦੂਜੇ ਪਿੰਡਾਂ ਦੇ ਵਿੱਚ।
ਹਾਂ ਚੱਲ ਉਹ ਤਾਂ ਬਾਹਰ ਆ ਉਹ।
ਬਾਕੀ ਉਹ ਤੁਸੀਂ ਇਹ ਦੇਖੋ ਵੀ ਇੱਧਰ ਕਿੰਨੀ ਮਹਿੰਗੀ ਜ਼ਮੀਨ ਸੀ।
ਹਾਂ ਕਿੰਨੀ ਕਿੰਨੀ ਮਹਿੰਗੀ ਜ਼ਮੀਨ ਆ ਉਹਨੂੰ ਇਹ
ਅੱਜ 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 ਕੋਈ ਗਾਹਕ ਨਹੀਂ ਹੈ ਸਾਡੀਆਂ ਜ਼ਮੀਨਾਂ ਦਾ।
ਮਹਿੰਗੀ ਜ਼ਮੀਨਾਂ ਨੂੰ ਹੀ ਟਾਰਗੇਟ ਕੀਤਾ ਇਹਨਾਂ ਨੇ,
ਸਾਰੀਆਂ ਮਹਿੰਗੀਆਂ ਨੇ ਹਾਂ
ਨਾਲ ਜਿਹੜਾ ਤੁਸੀਂ ਕਹਿੰਦੇ ਫਾਇਦੇ ਗਿਣਾਉਂਦੇ ਆ ਨਾ, ਜਿਹੜੇ ਫਾਇਦੇ ਗਿਣਾਉਂਦੇ ਆ ਉਹ ਨੰਗ ਆ।
ਪਿੰਡਾਂ ਦੇ ਵਿੱਚ ਆ ਕੇ ਫਾਇਦੇ ਗਿਣਾਉਣ।
ਜਿਹੜਾ ਫਾਇਦੇ
ਹਾਂ, ਉਹ ਜਮਾ ਨੰਗ ਆ, ਉਹ ਨੰਗਾਂ ਦੇ ਕੋਲੇ ਵਿਸਵਾ ਵੀ ਜ਼ਮੀਨ ਦਾ ਨਹੀਂ, ਜਾਂ ਉਹਨਾਂ ਦੇ ਵਿੱਚ ਨਹੀਂ ਆਉਂਦਾ।
ਹਾਂ।
ਜਾਂ ਉਹਨਾਂ ਦੇ ਵਿੱਚ ਨਹੀਂ ਆਉਂਦਾ, ਜਾਂ ਉਹ ਪਹਿਲਾਂ ਉਹਦੇ ਵੇਚ ਕੇ ਰਕਸ਼ੇ ਰੁਕਸ਼ੇ ਚਲਾਉਣ ਲੱਗੇ ਹੋਏ ਆ।
ਹਾਂ, ਜਿਹੜਾ ਫਾਇਦਾ ਗਿਣਾਉਂਦਾ ਵਾ ਅਸੀਂ ਉਹਨੂੰ ਕਹਿੰਦੇ ਆ ਵੀ ਉਹ ਆ ਜਾਵੇ ਸਾਡੇ ਪਿੰਡ, ਅਸੀਂ ਉਹਨੂੰ ਜ਼ਮੀਨ ਲੈ ਕੇ ਦਿੰਨੇ ਆ। ਇੱਕ ਇਹਨਾਂ ਦਾ ਕੋਈ ਦੀਪਕ ਚੱਡਾ ਚ ਕੁਛ ਹੋਰ ਇਹੋ ਜਿਹਾ ਕੋਈ ਆ, ਨਹੀਂ ਨਹੀਂ ਉਹ ਉਹ ਹੋਰ ਆ, ਨਹੀਂ ਉਹ ਮੈਨੂੰ ਫੋਨ ਕਰਦਾ, ਜਿਹੜੇ ਇਹ ਫੋਨ ਕਰਦੇ ਅਸੀਂ ਉਹਨਾਂ ਨੂੰ ਕਿਹਾ ਵੀ ਤੂੰ,
ਚਲੋ ਜੋ ਵੀ ਰਾਘਵ ਚੱਡਾ। ਹਾਂ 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 ਉਹ ਇੱਕ ਛੋਰਾ ਜਿਹਾ ਉਹ ਵੀ
ਫੋਨ ਆਇਆ ਸੀਗਾ?
ਹਾਂ ਫੋਨ ਆਇਆ ਸੀ, ਮੇਰੇ ਕੋਲ ਨੰਬਰ ਵੀ ਉਹਦਾ ਹੈਗਾ, ਕੋਈ ਦੀਪਕ ਚੰਦਰ ਆ, ਕੋਈ ਇਹੋ ਜਿਹਾ ਨਾਂ ਆ, ਦਿੱਲੀ ਵਾਲਾ ਹੀ ਆ ਉਹ। ਮੈਨੂੰ ਕਹਿੰਦਾ ਵੀ ਤੁਸੀਂ ਦੇ ਦਿਓ ਜ਼ਮੀਨ, ਤੁਸੀਂ ਪਾਲਿਸੀ ਨਹੀਂ ਸਮਝੇ ਹੋਏ। ਮੈਂ ਉਹਨੂੰ ਇੱਕ ਜਵਾਬ ਦਿੱਤਾ ਵੀ ਤੇਰੇ ਕੋਲੇ ਕਿੰਨੀ ਆ? ਕਹਿੰਦਾ ਹੈਗੀ ਆ। ਮੈਂ ਕਿਹਾ ਦੇ ਦੇ। ਕਹਿੰਦਾ ਹਜੇ ਸਾਡੇ ਸਕੀਮ ਨਹੀਂ ਆਈ। ਮੈਂ ਕਿਹਾ ਉੱਥੋਂ ਵੇਚ, ਤੈਨੂੰ ਇੱਥੇ ਲੈ ਦਿੰਨੇ ਆ, ਤੂੰ ਦੇ ਦੇ ਉਹਨੂੰ। ਆਪ ਦੀ ਤਾਂ ਇਹਨਾਂ ਦੀ ਜ਼ਮੀਨ ਆ ਯਾਰ। ਸਾਨੂੰ ਇਹ ਸਮਝਦੇ ਮੈਂ ਦੀਆਂ ਆਉਂਦੀਆਂ ਬਾਈ ਜੀ, ਸਾਡੇ ਬੁੜਿਆਂ ਨੇ ਸਿਰ ਤੇ ਕੜਾਈਆਂ ਚੱਕ ਚੱਕ ਪੱਧਰ ਕੀਤੀਆਂ।
ਇਹ ਐਡੀਆਂ ਸੌਖੀਆਂ ਨਹੀਂ ਮਿਲਣੀਆਂ ਇਹਨਾਂ ਨੂੰ, ਹੰਬ ਲੈਣ ਜਿਹੇ ਇੱਥੇ ਕਤਲੇਆਮ ਹੋਣਗੇ ਤੇਰੇ ਸਾਹਮਣੇ। ਮੈਂ ਕੱਲਾ ਨਹੀਂ, ਹੋਰ ਬੰਦੇ ਬਹੁਤ ਚੁੱਪ ਬੈਠੇ ਨੇ, ਬਹੁਤ ਭੜਕਦੀ ਆ ਦੁਨੀਆ। ਤੁਸੀਂ ਹੋਰ ਪਿੰਡਾਂ ਜਾਣਾ ਹੀ ਆ, ਤੇਰੇ ਨਾਲ ਮਾਂ ਦੀ ਭੈਣ ਦੀ ਉਹ ਥੱਲੇ ਹੀ ਨਹੀਂ ਉਤਰਦੇ ਲੋਕ, ਸਮਝਾਂ ਗੱਲ? ਹਲੇ
ਸਾਡੀ ਰਹਿ ਕੇ ਆ ਜੀ, ਜਿਵੇਂ ਨਾ
ਨਹੀਂ, ਤੁਸੀਂ ਤਾਂ ਤੁਸੀਂ ਤਾਂ ਹਜੇ ਘੱਟ ਕੀਤਾ।
ਮੈਂ ਤਾਂ ਬਾਹਲਾ ਕਰਦੇ ਨੇ ਲੋਕ ਯਾਰ।
ਸਾਡੀ ਇੱਕ ਛੋਟੀ ਜਿਹੀ ਰਾਏ ਆ ਸਰਕਾਰ।
ਮੇਰੀ ਮੇਰੀ ਗੱਲ ਸੁਣੋ, ਹੁਣ ਚਾਹੇ ਜਿਹਦੀ ਨਹੀਂ ਵੀ ਹੈਗੀ, ਉਹ ਸਾਡੇ ਖੱਤਿਆਂ ਜਾਂਦੇ ਆ, ਸਾਗ ਤੋੜਨ ਜਾਂਦੇ ਆ, ਨਿਆਈਆਂ ਬੋਲਦੇ ਆ, ਪਿੰਡਾਂ ਦੀਆਂ ਨਿਆਈਆਂ ਗੇੜਾ ਕੱਢਣ ਜਾਂਦੇ ਆ, ਸਬਰ ਸੰਤੋਖ ਆ ਜਾਂਦਾ। ਕਿਉਂਕਿ ਵਾਲੇ ਠੀਕ ਆ ਨਾ, ਆਥਣ ਮੌਕੇ ਜੋ ਬੰਦਾ ਵਿਹਲਾ ਹੁੰਦਾ, ਖੇਤ ਬੰਨੇ ਇੱਧਰ ਜਾਇਆ ਹੁੰਦਾ, ਵੈਸੇ ਹੀ ਚਲੇ ਇਹਦੇ ਨਾਂ ਵੀ ਕੰਮ ਹੋਵੇ। ਮੇਰੀ ਸੌਦੀ ਜ਼ਮੀਨ ਜ਼ਮੀਨ ਬਿਰਕੀ ਲਈ ਆ, ਮੈਂ ਵੈਸੇ ਹੀ ਲੰਘਿਆ, ਕੋਈ ਤੁੱਕ ਨਹੀਂ ਸੀਗੀ, ਮੈਂ ਉਹੀ ਚੱਲ ਆਉਂਦਾ ਵੀ ਗੇੜਾ ਮਾਰਿਆ, ਠੀਕ ਆ ਨਾ ਗੱਲ? ਇਹ ਥੋੜੀ ਹੁੰਦਾ ਵੀ ਉਹਦਾ ਅਸੀਂ ਜਮਾਂ ਹੀ ਨੰਗ ਹੋ ਗਏ। ਦੇਖ ਤੂੰ ਪਹਿਲਾਂ ਚਾਲੀਆਂ ਬਿਆਲੀਆਂ ਪਿੰਡਾਂ ਕਿੰਨੇ ਟਰੈਕਟਰ ਵਿਹਲੇ ਹੋ ਗਏ, ਕਿੰਨੀਆਂ ਟਰਾਲੀਆਂ, ਕਿੰਨੇ, ਅਸੀਂ ਦੱਸ ਕੀ ਕਰਾਂਗੇ? ਭਗਵੰਤ ਮਾਨ ਨੂੰ ਸਾਡਾ ਵੀ ਇਲਾਜ ਕਰਨਾ ਨਾਲ, ਫਿਰ ਸੋਚਦਾ ਸਹੀ ਨਾ ਬੰਦੇ ਨੂੰ, ਦੱਸ ਅਸੀਂ ਕੀ ਕਰਾਂਗੇ? ਸਾਨੂੰ ਵੀ ਨੌਕਰੀਆਂ ਦੇ ਇਹਨੂੰ ਕਿਵੇਂ ਨਾਲ ਜੇ ਥਾਲ ਲੈ ਕੇ ਕੌਲੀ ਦੇਣੀ ਆ, ਸਮਝਿਆ ਗੱਲ? ਥਾਲ ਹੀ ਲੈਣਾ ਹੁਣ ਇਹਨਾਂ ਨੇ, ਕੌਲੀ ਦੇ ਦੇਣੀ ਆ ਸਾਨੂੰ, ਕੌਲੀ ਦਿੰਦੇ ਆ, ਮੌਲ ਲੈ ਲਓ, ਉਹ ਅਸੀਂ ਕਿਸ ਤਰ੍ਹਾਂ ਲੈਣੇ ਨੇ ਸਾਲੇ, ਸਮਝ?
ਕਹਿੰਦੇ ਤੁਹਾਡੀ ਥਾਲ ਜਿਹੜੀ ਹੈ, ਥਾਲ ਨਾਰਮਲ ਲੈਣੀ ਹੈ, ਤੁਹਾਨੂੰ ਸੋਨੇ ਦੀ ਕੋਲੀ ਦੇ ਦੇਣੀ ਹੈ।
ਸਵਾਹ ਦੀ ਖੇ ਦੇਣੀ ਆ।
ਉਹ ਬਾਈ ਜੀ ਉਹ ਡਿਸਪੋਜ਼ੇਬਲ ਦਿੰਦੇ ਆ, ਉਹ ਨਹੀਂ ਡਿਸਪੋਜ਼ੇਬਲ।
ਹਾਂ, ਦੱਸੋ
ਅਸੀਂ ਇਹਨਾਂ ਨੂੰ ਇੱਕ ਗੱਲ ਕਹਿੰਦੇ ਆ, ਦੇਖੋ ਇਹ ਸੋਚਦੇ ਆ ਚੌਵੀ ਹਜ਼ਾਰ ਕਿੱਲੇ ਦੇ ਕਬਜ਼ਾ ਕਰ ਲਾਂਗੇ, ਜਿਵੇਂ ਇਹਨਾਂ ਨੇ ਉਹ ਥੋੜੇ ਜਿਹੇ ਕਿਸਾਨ ਉਠਾ ਤੇ ਨਾ ਮਾਰ ਕੇ ਚਾਰ ਕੁ ਟਰਾਲੀਆਂ ਚੋਰੀ ਕਰਕੇ ਲੈ ਗਏ, ਉਹ ਉਹ ਚੀਜ਼ ਸਮਝਦੇ ਆ ਇਹ, ਉਹ ਇੱਥੇ ਨਾ ਸਮਝਣ। ਇੱਕ ਛੋਟੀ ਜਿਹੀ ਉਦਾਹਰਨ ਮੈਂ ਦਿੰਦਾ ਇਹਨਾਂ ਨੂੰ, ਜਿਵੇਂ ਆਪਾਂ ਨਹੀਂ ਪੈਸਲੀਨ ਲਾਉਣ ਤੋਂ ਪਹਿਲਾਂ ਥੋੜਾ ਜਿਹਾ ਲਾ ਕੇ ਚੈੱਕ ਕਰਦੇ ਹੁੰਦੇ ਆ, ਕਰਦੇ ਹੁੰਦੇ ਆ ਨਾ, ਇਹਨਾਂ ਨੂੰ ਕਹੋ ਵੀ ਤੁਸੀਂ ਕਿਸੇ ਵੀ ਇੱਕ ਪਿੰਡ ਦੇ ਵਿੱਚ ਦੋ ਕਿੱਲਿਆਂ ਦਾ ਕਬਜ਼ਾ ਲੈ ਕੇ ਦਿਖਾ ਦਿਓ।
ਚੈੱਕ ਇਹ ਚੈੱਕ ਕਰਦੇ ਆ ਹਲੇ, ਸੁੰਘਦੇ ਆ ਹਲੇ, ਸਮਝ?
ਚੌਵੀ ਹਜ਼ਾਰ ਕਿੱਲੇ ਦੇ ਵਿੱਚੋਂ ਦੋ ਕਿੱਲਿਆਂ ਦਾ ਕਬਜ਼ਾ ਲੈ ਲੈਣ ਇਹ, ਇਹਨਾਂ ਨੂੰ ਪਤਾ ਲੱਗ ਜੂਗਾ ਵੀ ਕੀ ਭਾਅ ਪੈਂਦੀ ਹੈ।
ਮੇਰੀ ਮੇਰੀ ਗੱਲ ਸੁਣੋ, ਇਹ ਪਤਾ ਕੀ ਸੀ, ਤੁਸੀਂ ਤਾਂ ਚੱਲ ਛੋਟਾ, ਤੇਰੀ ਉਮਰ ਛੋਟਾ, ਇਹ ਨੱਬੇ ਇਕਾਨਵੇਂ ਚ ਦੌਰ ਕਿਉਂ ਖੱਜਲ ਹੋਇਆ, ਖਰਾਬ ਹੋਇਆ ਸੀ? ਇਸੇ ਕਰਕੇ ਖਰਾਬ ਹੋਇਆ ਸੀ, ਸਮਝਿਆ? ਹੁਣ ਮੈਂ ਧੱਕੇ ਸ਼ਾਹੀਆਂ ਲੋਕਾਂ ਨਾਲ ਹੁੰਦੀਆਂ ਸੀ, ਨਜਾਇਜ਼ ਪਰਚੇ ਪਾਏ ਜਾਂਦੇ ਸੀ, ਸਾਰਾ ਕੁਝ ਹੁੰਦਾ। ਇਹਦੇ ਲਈ ਕਿੰਨਾ ਪੰਜ ਸੱਤ ਸਾਲ ਮਾਹੌਲ ਕਿੰਨਾ ਖਰਾਬ ਰਿਹਾ। ਇਹ ਉਹ ਕੁਛ ਦੁਬਾਰਾ ਇਹਨਾਂ ਸਰਕਾਰਾਂ ਨੇ ਫੇਰ ਖੜਾ ਕਰਨਾ ਵਾ ਤੇਰੇ ਸਾਹਮਣੇ। ਇਹਨਾਂ ਨੂੰ ਪਤਾ ਵੀ ਅਸੀਂ ਆਉਣਾ ਕੋਈ ਨਹੀਂ, ਗਦਰ ਮਚਾ ਦਿਓ, ਸਮਝਿਆ ਹੁਣ ਗੱਲ? ਇਹ ਮਸਲਾ ਇਹਨਾਂ ਦਾ ਇਹ ਆ, ਠੀਕ ਆ ਨਾ? ਇਹ ਹੋਰ ਕੁਝ ਨਹੀਂ ਹੈਗਾ। ਪਤਾ ਐਡੀ ਐਡੇ ਸੌਖੇ ਯਾਰ ਜ਼ਮੀਨਾਂ ਲੈ ਕੇ ਉਹ ਤੋਂ ਬਾਅਦ ਜੱਟ ਕੀ ਕਰਨਗੇ ਦੱਸੋ?
ਮਾਹੌਲ ਖਰਾਬ ਕਰਨ ਤੇ ਤੁਰੇ ਆ।
ਜੱਟ ਇੱਕ ਇਹੋ ਜਿਹਾ ਬੰਦਾ ਛੇਤੀ ਕਿਤੇ ਕਿਸੇ ਦੇ ਮੂਹਰੇ ਕੰਮ ਨਹੀਂ ਕਰ ਸਕਦਾ, ਸਮਝ? ਬੋਲੀ ਡਾਕ ਹੁੰਦੀ ਆ, ਸਮਝ?
ਕਹਿੰਦੇ ਘਰੇ ਬੈਠਿਆ ਤੁਹਾਨੂੰ ਅਹ, ਕਿੱਲੇ ਛੇ ਕਿੱਲੇ ਨੇ ਤੁਹਾਡੇ, ਕਹਿੰਦੇ ਸਾਲ ਦਾ ਛੇ ਲੱਖ ਰੁਪਏ ਆ ਜਾਣਾ।
ਕਿਉਂ ਅਸੀਂ ਕਿਉਂ ਲੈਣਾ ਵਾ ਉਹਨਾਂ ਤੋਂ? ਅਸੀਂ ਆਪਦੀ ਜ਼ਮੀਨ ਆਪ ਵਾਹਾਂਗੇ, ਸਮਝ? ਅਸੀਂ ਐਵੇਂ ਵਿਹਲੇ ਹੋ ਕੇ ਬਹਿ ਜਾਂਗੇ? ਅਸੀਂ ਕਿਉਂ ਕਰਨਾ ਇਹ? ਕਿਉਂ ਲੈਣਾ ਅਸੀਂ ਛੇ ਲੱਖ ਰੁਪਏ ਇਹਨਾਂ ਤੋਂ? ਕਿਉਂ ਲਵਾਂਗੇ ਅਸੀਂ ਇਹਨੂੰ ਦੱਸੋ? ਸਾਡੇ ਕੋਲ ਸੰਦ ਨੇ, ਸਾਰਾ ਕੁਝ ਘਰ-ਬਾਰ, ਅਸੀਂ ਆਪਦੀ ਵਾਹਾਂਗੇ। ਅਸੀਂ ਤਾਂ ਲੋਕਾਂ ਦੀਆਂ ਮਾਮਲੇ ਤੇ ਲੈ ਲੈ ਵਾਹੁੰਦੇ ਆ। ਭਗਵੰਤ ਮਾਨ ਸਾਨੂੰ ਦੇ ਦੇਵੇ ਸਾਨੂੰ, ਸਮਝਿਆ ਗੱਲ? ਮੈਂ ਤੈਨੂੰ ਪਹਿਲੀ ਬੋਲ ਇਹੀ ਕਿਹਾ ਵੀ ਸਤੌਜ ਤੋਂ ਸ਼ੁਰੂ ਕਰੋ, ਇਹਦਾ ਪਿੰਡ ਸਤੌਜ ਹੀ ਆ ਸੰਗਰੂਰ ਜ਼ਿਲ੍ਹੇ 'ਚ, ਨਾਲੇ ਰੱਦੜ ਦੀ ਜ਼ਮੀਨ ਆ, ਉਹ ਲੈ ਲਵੇ, ਉਧਰ ਦੇ ਦੇਵੇ ਆਪਦੇ ਏਰੀਏ 'ਚ। ਇਹ ਕਾਨੂੰਨ ਜਿਹੜਾ ਸਾਡੇ ਤੇ ਲਾਗੂ ਕਰਦਾ, ਆਪਦੇ ਏਰੀਏ 'ਚ ਪਾਸ ਕਰਨ ਵਾਲੇ ਨੇ ਦੇਖੀਆਂ ਛਿੱਤਰ ਵਰਦਾ ਏਰੀਏ 'ਚੋਂ, ਉਹ ਪਤਾ ਲੱਗੇ ਨਾ।
ਉਹ ਫਿਰ ਘਰ ਦੇ ਤਾਂ ਛੱਤਰ ਵੱਧ ਮਾਰਦੇ ਆ।
ਉਹ ਤਾਂ ਉਹ ਤਾਂ ਚੱਲਦੇ ਵੀ ਸਿੱਧਾ ਹੀ ਨੇ ਬਿਲਕੁਲ।
ਉਹ ਫਿਰ ਉਧਰੋਂ ਸ਼ੁਰੂ ਕਰੇ ਸਤੌਜ ਏਰੀਏ ਤੋਂ, ਆਪਦੇ ਏਰੀਆ ਸ਼ੁਰੂ ਕਰੇ, ਮੈਨੂੰ ਲੱਗ ਜੂ ਪਤਾ, ਠੀਕ ਹੈ ਨਾ। ਅਸੀਂ ਇਹਦੀ ਬਹੁਤ ਕਦਰ ਕਰਦੇ ਸੀ, ਮੈਂ ਕਹਿੰਦਾ ਵੀ ਨਹੀਂ ਯਾਰ ਭਗਵੰਤ ਮਾਨ ਬੰਦਾ ਬਹੁਤ ਵਧੀਆ ਵਾ, ਐਂ ਕਰਿਆ ਬੈਲਬਾਤ। ਪਰ ਹੁਣ ਜਦੋਂ ਆਹ ਦੇਖਿਆ ਫਿਰ ਉਹ ਕਹਿੰਦਾ ਦਫਾ ਕਰੋ ਯਾਰ, ਇਹ ਜੋ ਕਰਾਉਣਾ ਕੀ ਆ, ਸਮਝਿਆ ਗੱਲ। ਅਸੀਂ ਵੋਟਾਂ ਇਹਨੂੰ ਪਾਉਂਦੇ ਸੀ, ਪੁੱਛ ਲਾ ਬੰਦੇ ਨਾਲ ਵੀ ਹੈ। ਹਾਂ ਪਾਈਆਂ ਨੇ ਵੋਟਾਂ ਇਹਨੂੰ ਪਾਈਆਂ, ਖੁਦ ਪਾਈਆਂ, ਪੁੱਛ ਲਾ ਤੇਰੇ ਸਾਹਮਣੇ ਖੜਾ।
ਪਾਈਆਂ
ਐਮਪੀ ਵਾਲੀਆਂ ਦੂਜੀਆਂ ਇੱਥੇ ਆਇਆ ਇਹ ਮੋਹੀ ਅਮਨਦੀਪ ਦੀ ਸਪੋਰਟ 'ਚ, ਇਹ ਮੋਹੀ ਅਮਨਦੀਪ ਜਦੋਂ ਇੱਥੇ ਖੜਿਆ ਨਹੀਂ ਆਪਣਾ, ਇੱਥੇ ਲੈਕਚਰ ਕਰਿਆ ਇਹਨੇ, ਇੱਥੇ ਕਹਿੰਦਾ ਬਾਥਰੂਮ ਜਾਣਾ, ਇੱਥੋਂ ਅੰਦਰ ਗਿਆ, ਮੇਰੇ ਨਾਲ ਮੇਰੇ ਕੋਲ ਫੋਟੋ ਵੀ ਹੈ ਇਹਦੀ, ਤੇ ਮੇਰੇ ਨਾਲ ਇੱਥੇ ਮਿਲਿਆ ਸਾਡੇ ਪਿੰਡ ਦੇ, ਮੈਂ ਉਦੋਂ ਫੋਟੋਆਂ ਕਰਾਈ ਜਾਂਦਾ ਆਇਆ ਜੋ, ਮੈਂ ਯਾਰ ਕੋਈ ਗੱਲ ਨਹੀਂ ਹੈ।
ਆ ਆਇਆ ਇੱਥੇ ਆਪਣੇ ਪਿੰਡ
ਫੋਟੋ ਦੇ ਦਿਓ, ਆਪਾਂ ਨਾਲ ਚਲਾਵਾਂਗੇ।
ਤੇ ਉਹ ਮਿਲਿਆ, ਮੈਂ ਕਿਹਾ ਨਹੀਂ ਮੇਰੇ ਨਾਲ ਗੱਲਬਾਤ ਕਰੀ ਆ, ਚਲ ਹੁਣ ਤਾਂ ਸੀਐਮ ਬਣ ਗਿਆ, ਨੇੜੇ ਹੀ ਜਾਣਾ ਬਹੁਤ ਔਖਾ ਵਾ, ਠੀਕ ਆ ਨਾ।
ਹੁਣ ਨਹੀਂ ਜਾਂਦੇ ਨੇ,
ਹੁਣ ਆਪਾਂ ਤੋਂ ਕੀ ਲੈਣਾ ਹੁਣ ਜਾਂ ਗੱਲਾਂ ਕਰਦੇ, ਹੁਣ ਤਾਂ ਨੇੜੇ ਤੇੜੇ ਜਾਣ ਹੀ ਦਿੰਦੇ ਹੈਗੇ ਆ, ਹੁਣ ਤਾਂ ਉਹ ਜੋਰੋ ਕਾ ਕਲਾਮ ਹੋਇਆ ਹੋਇਆ ਵਾ, ਸਮਝਿਆ ਗੱਲ, ਠੀਕ ਆ ਗੱਲ।
ਪੰਜਾਹ ਫੁੱਟ ਦੇ ਹੁਣ ਤਾਂ ਦੂਰੋਂ ਖੜ ਕੇ ਗਾਲਾਂ ਕੱਢ ਸਕਦੇ ਆ।
ਹੁਣ ਤਾਂ ਜਿਵੇਂ ਉੱਤੋਂ ਮਰੋੜ ਦਿੰਦੇ ਉਵੇਂ ਹੋ ਜਾਂਦਾ, ਸਮਝਿਆ ਗੱਲ, ਮਜਬੂਰ ਹੋਇਆ ਹੋਇਆ ਵਾ, ਸਮਝਿਆ ਗੱਲ।
ਡੇਢ ਸਾਲ ਬਾਅਦ ਵੀਰੇ, ਜਿਵੇਂ ਸੁਖਬੀਰ ਨਹੀਂ ਆ ਲਾਈਟਾਂ ਤੇ ਖੜਾ ਹੁਣ ਕੱਲਾ, ਅੱਜ ਤੋਂ ਡੇਢ ਸਾਲ ਨੂੰ ਭਗਵੰਤ ਮਾਨ ਤੁਹਾਨੂੰ ਇਉਂ ਕੱਲਾ ਖੜਾ ਦਿਸੂਗਾ।
ਹਾਂ ਲੱਭਣਾ ਹੀ ਨਹੀਂ,
ਇਹ ਤੁਹਾਨੂੰ ਮੈਂ ਗੱਲ ਮੇਰੀ ਗਰੰਟੀ ਹੈ।
ਜੇ ਇਹਨਾਂ ਨੇ ਪਾਲਿਸੀ ਨਾ
ਅਸੀਂ ਜ਼ੋਰ ਲਾ ਕੇ ਬਣਾਉਂਦੇ ਸੀ ਜਾਣਦੇ, ਹੁਣ ਅਸੀਂ ਉਦੋਂ ਵੱਧ ਜ਼ੋਰ ਲਾਉਣਾ ਵਾ। ਕੱਲਾ ਦਾਖੇ ਪਿੰਡ 'ਚ ਨਹੀਂ, ਜਿੱਥੇ ਤੱਕ ਸਾਡੀ ਪਹੁੰਚ ਹੋਈ ਉੱਥੇ ਤੱਕ ਜ਼ੋਰ ਲਾਉਣਾ ਵੋਟਾਂ ਤੋੜਨ ਨੂੰ ਇਹਨਾਂ ਦੇ।
ਬੂਥ ਨਹੀਂ ਲੱਗਣ ਦੇਣਾ, ਬੂਥ ਨਹੀਂ ਲੱਗਣ ਦੇਣਾ, ਸਮਝਿਆ ਗੱਲ। ਤੁਸੀਂ ਵੋਟ ਬਣਾਉਣ ਦੀ ਗੱਲ ਕਰਦੇ ਹੋ, ਸਮਝਿਆ, ਤੋੜਨ ਦੀ ਗੱਲ, ਤੋੜਨ ਤਾਂ ਦੂਰ ਦੀ ਹੈਗੀਆਂ, ਵੈਸੇ ਹੀ ਨਹੀਂ ਪੈਣੀ ਵੋਟ ਵੀਰੇ, ਕਿਸੇ ਵੀ ਨਹੀਂ ਪੈਣੀ ਹੈਗੀ ਆ।
ਨਹੀਂ ਪੈਣੀ।
ਨਾ ਨਾ ਸਵਾਲ ਹੀ ਨਹੀਂ ਪੈਦਾ ਹੁੰਦਾ। ਮੈਂ ਕਹਿੰਦਾ ਇਹ ਕਹਿੰਦਾ ਬਾਨਵੇਂ ਚੋਂ ਪੈਂਹਠ ਜਿੱਤਣਗੇ, ਸੌ ਜਿੱਤੂਗਾ, ਮੈਂ ਇੱਕ ਵੀ ਨਹੀਂ ਜਿੱਤਣਾ ਹੈਗਾ ਤੇਰੇ ਸਾਹਮਣੇ।
ਅਕਾਲੀਆਂ ਨਾਲ ਮਾੜਾ
ਕਾਲੀਆਂ ਨਾਲੋਂ ਵੀ ਮਾੜਾ ਹਾਲ ਹੋ ਜਾਣਾ।
ਉਹ 'ਚ ਵੀ ਜਾਣਗੇ।
ਆ ਚੰਨੀ ਨੇ ਕੱਲ ਵੱਲੋਂ ਬਿਆਨ ਦਿੱਤਾ ਵੀ ਅਸੀਂ ਆਉਣ ਸਾਰੇ ਰੱਦ ਕਰਾਂਗੇ, ਸਮਝਿਆ। ਕਾਂਗਰਸ ਨੂੰ ਦੇਖੀ ਵੋਟ ਪੈਂਦੀ ਧੜਕ ਧੜਕ, ਸਮਝਿਆ ਗੱਲ, ਉਹਨੇ ਵੋਟਾਂ ਬਣਾ ਜਾਣੀਆਂ ਉਹਨਾਂ ਨੇ ਤੇਰੇ ਸਾਹਮਣੇ ਆ ਯਾਰ।
ਅਕਾਲੀ ਦਲ ਅਕਾਲੀ ਦਲ ਵੀ ਸਪੋਰਟ 'ਚ ਖੜਾ।
ਹੈਂ ਚਲੋ ਖੜਾ ਰਵੇ, ਕੋਈ ਗੱਲ ਨਹੀਂ ਆ, ਸਮਝਿਆ ਗੱਲ। ਤੇ ਪਰ ਇਸ ਵਕਤ ਹੁਣ ਆਹ ਹਾਲਾਤ ਥੋੜ੍ਹਾ ਕੋਈ, ਸਮਝਿਆ ਗੱਲ। ਕੋਈ ਪੁੱਛੋ ਤਾਂ ਸਹੀ ਨਾ, ਘਰ 'ਚ ਕੋਈ ਬੰਦਾ ਕੰਮ ਕਰਦਾ, ਕੋਈ ਰਾਇ ਤਾਂ ਕਰਦੇ ਆ ਬਈ ਆਪਾਂ ਆਹ ਕੰਮ ਕਰਨ ਲੱਗਿਆ, ਬੱਚੇ ਤੱਕ ਵੀ ਪੁੱਛਦੇ ਆ। ਕੋਈ ਇਹਨੇ ਪੁੱਛਿਆ ਕਿਸੇ ਨੂੰ ਵੀ ਆਹ ਕਾਨੂੰਨ ਬਣਾਉਣੇ ਆ? ਇਹ ਤਾਂ ਲਿਆ ਕੇ ਢਾਲ ਤੇ ਸਾਡੇ ਉੱਤੇ ਲਿਆ ਕੇ, ਇਹ ਕਿਹੜਾ ਦਸਤੂਰ ਹੋ ਗਿਆ, ਸਮਝਿਆ ਗੱਲ। ਸਰਦਾਰ ਜੀ ਵੀਰਵੀਂ ਬਸੈਮੀ 'ਚ ਪੱਚੀ ਪੱਚੀ ਕਰੋੜ ਨੂੰ ਕਿੱਲੇ ਵਾਲੀਆਂ ਜ਼ਮੀਨਾਂ ਨੇ ਹੈਗੀਆਂ ਨੇ।
ਹਾਂ ਬਿਲਕੁਲ।
ਆ ਮਨਪ੍ਰੀਤ ਦਾ ਰਾਜਗੜ੍ਹ ਸਟੇਟ ਦੇ ਮਗਲੇ ਪਏ ਵੀਹ ਵੀਹ ਬਾਈ ਬਾਈ ਕਰੋੜ ਵਾਲੀਆਂ, ਉਹ ਬੰਦੇ ਕਿਵੇਂ ਛੱਡ ਦੇਣਗੇ? ਉਹ ਤਾਂ ਮਰ ਗਏ ਚੰਗੇ ਆ ਉਹ, ਸਮਝ ਗੱਲ। ਔਰ ਸਾਡੇ ਨਹਿਰੋਂ ਪਾਰ ਛੇ ਛੇ ਸੱਤ ਸੱਤ ਕਰੋੜ ਵਾਲੀਆਂ ਜ਼ਮੀਨਾਂ, ਮੇਰੇ ਵਾਲੀ ਖੁਦ ਇੰਨੀ ਮਹਿੰਗੀ ਆ, ਸਮਝ।
ਆਹ ਸਾਡੇ ਰੋਡ ਤੇ ਤੀਹ ਕਰੋੜ ਦਾ ਕਿੱਲਾ,
ਹਾਂ ਤੀਹ ਤੀਹ ਕਰੋੜ ਦਾ ਕਿੱਲਾ,
ਤੀਹ ਕਰੋੜ ਦਾ,
ਹਾਂ ਤੀਹ ਕਰੋੜ ਦਾ ਕਿੱਲਾ ਰੋਡ ਦੇ ਉੱਤੇ, ਤੀਹ ਨੂੰ ਵੀ ਜ਼ਿਮੀਂਦਾਰ ਨੇ ਦਿੱਤੀ ਨਹੀਂ।
ਹਾਂ। ਤੇ ਫਿਰ ਉਹ ਦੱਸ ਕਿੱਥੋਂ ਛੱਡਦਾ ਇੱਧਰ ਹੋਇਆ
ਸਾਡੇ ਜਿੱਥੇ ਆ ਟਵਾਟਾ ਵਾਲੀ ਏਜੰਸੀ ਆ ਨਾ, ਇਹਦੇ ਇਹਦੇ ਨਾਲ ਪੰਜ ਕਿੱਲੇ ਪਏ ਆ ਕਿਸੇ ਦੇ ਬਜ਼ੁਰਗ ਦੇ, ਉਹਨਾਂ ਨੂੰ ਪੰਜਾ ਇੱਕ ਅਰਬ ਪੱਚੀ ਕਰੋੜ ਰੁਪਈਆ ਕਹਿ ਗਏ,
ਇੱਕ ਅਰਬ ਟੱਪ ਗਈ
ਇੱਕ ਅਰਬ ਇੱਕ ਸੌ ਪੱਚੀ ਕਰੋੜ, ਇੱਕ ਸੌ
ਪੱਚੀ ਕਰੋੜ,
ਇੱਕ ਸੌ ਪੱਚੀ ਕਰੋੜ।
ਇੱਕ ਸੌ ਪੱਚੀ ਕਰੋੜ ਹੈਨਾ। ਉਹ ਇੱਕ ਸੌ ਪੱਚੀ ਕਰੋੜ ਨੂੰ ਉਹਨੇ ਜਵਾਬ ਦੇਤਾ, ਕਹਿੰਦਾ ਮੈਂ ਨਹੀਂ ਦੇਣੀ।
ਇਹ ਭਗਵੰਤ ਮਾਨ ਲੈਣ ਨੂੰ ਫਿਰਦਾ, ਆਹ ਦੇਖ ਲਓ ਅਸੀਂ। ਇਹ
ਪੰਜ ਕਿੱਲੇ ਜਗ੍ਹਾ ਇੱਕ ਸੌ ਪੱਚੀ ਕਰੋੜ ਦੀ ਦਿੱਤੀ ਨਹੀਂ, ਉਹ ਪਈ ਆ ਜ਼ਮੀਨ। ਪਰ ਇਹ ਹੁਣ ਕਹਿੰਦੇ ਆ ਵੀ ਤੁਹਾਨੂੰ ਪੰਜਾਂ ਦੇ ਵਿੱਚੋਂ ਇੱਕ ਕਿੱਲਾ ਤੁਹਾਡਾ ਤੇ ਚਾਰ ਸਾਡੇ, ਬੱਸ ਕਰੋ। ਇਹ ਇਹ ਕਹਿੰਦੇ ਆ, ਉਹ ਦੇ ਦੂ ਜਿਹਨੇ ਇੱਕ ਸੌ ਪੱਚੀ ਕਰੋੜ ਨੂੰ ਲੱਤ ਮਾਰਤੀ, ਉਹ ਇਹਨਾਂ ਨੂੰ ਦੇ ਦੂ ਯਾਰ। ਸਿਰਫ ਇਹਨਾਂ ਦੇ ਉਹ ਬਸ ਅੰਦਰੋਂ ਗਤੀ ਆਪਦੇ ਆਪ ਹੀ ਬਣਾ ਲੈਂਦੇ, ਆਪ ਹੀ ਢਾ ਲੈਂਦੇ ਆ। ਕੁਛ ਨਹੀਂ ਬਣਨਾ ਵੀਰੇ, ਲਿਖ ਕੇ ਲੈ ਲਓ, ਇਹ ਨਹੀਂ ਕੰਮ ਹੋਣਾ, ਇਹ ਨਹੀਂ ਕੰਮ ਹੋਣਾ, ਇਹ ਗਾਰੰਟੀ ਆ, ਲਿਖ ਕੇ ਲੈ ਲਿਓ।
ਚਿੱਤਰ ਬਣਨਾ ਇਹਨਾਂ ਦੇ ਤੇਰੇ ਸਾਹਮਣੇ ਆ, ਸਮਝਾਂ ਗੱਲ? ਕੁਛ ਨਹੀਂ ਹੈ, ਕੁਛ ਨਹੀਂ ਹੈ ਤੇਰੇ ਸਾਹਮਣੇ।
ਮੈਂ ਤੁਹਾਨੂੰ ਔਨ ਰਿਕਾਰਡ ਇਹ ਬਿਆਨ ਦਿੰਦਾ, ਜਿੱਦਣ ਇਹਨਾਂ ਦੀ ਨੀਤੀ ਕਾਮਯਾਬ ਹੋ ਗਈ ਆਹ ਰੇਟ ਨੂੰ, ਜੋ ਕਹੋਗੇ ਉਹ ਕਰ ਲਾਂਗੇ, ਕਰਕੇ ਦਿਖਾ ਦੇਣਾ, ਇਹ ਕੰਮ ਨਹੀਂ ਹੋਣਾ।
ਨਹੀਂ ਹੋਣਾ।
ਮੈਂ ਕਿਹਾ ਜੀ ਮੂਤਨਾ ਵਾਲੀ ਮਨਾ ਦਾਂਗੇ, ਕਰਕੇ ਦਿਖਾ ਦੇਣਾ ਇਹ ਕੰਮ।
ਇਹ ਇਹ ਕਹਿੰਦਾ ਅਸੀਂ ਅਸੀਂ ਰਜਿਸਟਰੀਆਂ ਬੰਦ ਨਹੀਂ ਕਰਦੇ ਹੈਗਾ।
ਇਹ
ਹੁਣ ਇਹ ਫਰਦਾਂ ਕਾਹਤੋਂ ਬੰਦ ਕਰੀਆਂ ਬਈ ਇਹਨਾਂ ਨੇ? ਤਾਂ ਇਹ ਕਹਿੰਦਾ ਜੇ ਦੇਣੀ ਆ ਦੋ, ਨਹੀਂ ਦੇਣੀ ਨਾ ਦੋ। ਇੱਕ ਇਹ ਭਗਵੰਤ ਮਾਨ ਦਾ ਕਾਨੂੰਨ ਸੀ ਨਾ, ਇਹ ਸੀ ਕਹਿੰਦਾ ਵੀ ਅਸੀਂ ਨਹੀਂ ਬੰਦ ਨਹੀਂ ਕਰ। ਇਹ ਹੁਣ ਉੱਥੇ ਖਿੜਕੀ ਦੇ ਲੈ ਕੇ ਕਿਉਂ ਲੈ? ਮੈਂ ਸਵੇਰੇ ਗਿਆ ਸੀ ਫਰਦ ਲੈਣ, ਵੀ ਫਰਦਾਂ ਕਿਉਂ ਬੰਦ, ਫਰਦਾਂ ਕਿਉਂ ਬੰਦ ਕਰਦੇ ਆ ਇਹ?
ਫਰਦਾ ਬੰਦ ਨੇ।
ਸਮਝ ਇਹਨਾਂ ਨੇ ਇਹ ਬਿਆਨ ਦਿੱਤਾ ਸੀ ਵੀ ਜੇ ਥੋੜਾ ਧੱਕਾ ਨਹੀਂ ਕਿਸੇ ਨਾਲ ਹੋਊਗਾ, ਤਾਂ ਸਰਪੰਚ ਕਿਹਾ ਸਾਨੂੰ ਉਹਦੇ ਦਫ਼ਤਰ ਵਿੱਚ ਵੀ ਧੱਕਾ ਨਹੀਂ ਕਿਸੇ ਨਾਲ।
ਹਾਂ ਹਾਂ,
ਹੁਣ ਫਰਦ ਹੀ ਨਿਕਲੀ ਤੇ ਰਜਿਸਟਰੀ, ਫਰਦ ਤੋਂ ਹੀ ਰਜਿਸਟਰੀ ਪੇਸ਼ ਕਰਨੀ ਹੈ ਤਹਿਸੀਲਦਾਰ ਦੇ ਸਾਹਮਣੇ, ਠੀਕ ਹੈ ਨਾ ਗੱਲ? ਫਿਰ ਉਹ ਕਾਸ ਤੋਂ ਬੰਦ ਕਰੀ ਜਾਂਦੇ ਨੇ?
ਉਹ ਮੈਂ ਅੱਜ ਤੋਂ ਭਰਾਵਾ ਵੀਹ ਦਿਨ ਪਹਿਲਾਂ ਹਜੇ ਇਹਨਾਂ ਨੂੰ ਇਹੀ ਕਹਿੰਦਾ ਸੀ ਵੀ ਹਜੇ ਕੁਛ ਨਹੀਂ ਦੇਖਦੇ ਆ।
ਚੱਕਰ ਤਾਂ ਵੀਰੇ ਹੁਣ
ਅੱਜ ਜਦੋਂ ਪੂਰੀ ਪਾਲਿਸੀ ਸਮਝੀ, ਉੱਥੇ ਜਾ ਕੇ ਦਿੱਲੀ ਜਾ ਕੇ ਆਏ, ਇਹਨਾਂ ਦੀਆਂ ਗੱਲਾਂ ਸੁਣੀਆਂ, ਉਦੋਂ ਤੋਂ ਉਲਟ ਹੋਏ ਆ। ਆ ਪੁੱਛ ਲਓ ਇਹਨਾਂ ਨੂੰ, ਮੈਂ ਇਹੀ ਕਹਿੰਦਾ ਸੀ ਕੁਛ ਨਹੀਂ ਹੋਣਾ, ਆਪਾਂ ਵਾਅਦਾ ਵਧੀਆ ਰਹਾਂਗੇ, ਫਾਇਦਾ 'ਚ ਰਹਾਂਗੇ। ਜਦੋਂ ਦਿੱਲੀ ਜਾ ਕੇ ਸਤਿੰਦਰ ਜੈਨ ਨੇ ਆਖਿਆ ਵੀ ਤੁਹਾਨੂੰ ਆਪਦੀ ਜ਼ਮੀਨ ਦਾ ਸੀ ਐਲ ਯੂ ਨਹੀਂ ਮਿਲਣਾ, ਉਦੋਂ ਬਾਅਦ ਸਾਡੀਆਂ ਅੱਖਾਂ ਖੁੱਲੀਆਂ ਵੀ ਇਹ ਭਾਈ ਸਾਨੂੰ ਵਿਹਲੇ ਕਰ ਦੇਣਗੇ। ਇਹ ਗੱਲ ਕਸਮੀਆਂ, ਝੂਠ ਨਹੀਂ ਬੋਲਦੇ। ਮੈਂ ਅਜੇ ਪਿੰਡ 'ਚ ਇਹੀ ਪ੍ਰਚਾਰ ਕਰਦਾ ਸੀ ਇਹਨਾਂ ਨੂੰ ਵੀ ਡਰੋ ਨਾ, ਕੁਛ ਨਹੀਂ ਹੁੰਦਾ, ਆਪਾਂ ਫਾਇਦੇ ਜਾਣਾ। ਜਦੋਂ ਨਵੀਂ ਪਾਲਿਸੀ ਆਈ ਆ, ਉਦੋਂ ਹਜੇ ਕਿਸੇ ਹੱਦ ਤੱਕ ਸਾਨੂੰ ਇਹ ਲੱਗਦਾ ਸੀ ਵੀ ਚੱਲ ਯਾਰ ਸਾਡੇ ਖੇਤਾਂ 'ਚ ਸ਼ਹਿਰ ਬਣ ਜਾਣਾ, ਵੀ ਸਾਡੀਆਂ ਜ਼ਮੀਨਾਂ ਇਹ ਤੋਂ ਹੋਰ ਮਹਿੰਗੀਆਂ ਹੋ ਜਾਣਗੀਆਂ, ਅਸੀਂ ਵੀ ਆਪਦੇ ਦੁਕਾਨਾਂ ਬਣ ਜਾਣਗੀਆਂ ਸਾਡੀਆਂ। ਪਰ ਜਦੋਂ ਦਿੱਲੀ ਜਾ ਕੇ ਆਏ ਆ ਨਾ, ਸਤਿੰਦਰ ਜੈਨ ਦੀ ਗੱਲ ਸੁਣੀ ਵੀ ਤੁਹਾਨੂੰ ਤੁਹਾਡੀ ਜ਼ਮੀਨ ਦਾ ਸੀ ਐਲ ਯੂ ਨਹੀਂ ਮਿਲਣਾ, ਉਦੋਂ ਬਾਅਦ ਆ ਕੇ ਚੇਂਜ ਹੋਇਆ। ਨਹੀਂ ਮੈਂ ਆਪਦੇ ਪਿੰਡ ਦੇ ਵਿੱਚ ਇਹਦੇ ਫਾਇਦੇ ਗਿਣਾਉਂਦਾ ਹੁੰਦਾ ਸੀ, ਇਹ ਗਵਾਹ ਖੜਿਆ ਉਹ ਚੀਜ਼ ਤੇ, ਆ ਪੁੱਛ ਲਓ।
ਸਾਡੇ ਨਾਲ ਬਹਿਸਦਾ ਸੀ ਕੋਲ ਇਹ। ਇਹ ਮੈਨੂੰ ਕਹਿੰਦਾ ਐਂ ਹੋ ਜਾਣਾ ਮੁੱਲਾਂਪੁਰ ਤੋਂ ਚੰਡੀਗੜ੍ਹ ਕੋਲੇ ਕਿੱਥੇ ਸੌ ਡੇਢ ਸੌ ਕਿੱਲੇ ਜਿਹਦਾ ਇਹ ਜ਼ਿਆਦਾ ਗੀਗਾ ਗਾਉਂਦੇ ਆ ਇਹ, ਉੱਥੇ ਜੀ ਐਂ ਕਰਤਾ ਜਾਂ ਇਹ ਮੈਨੂੰ ਕਹਿੰਦਾ ਮੈਂ ਜਾ ਕੇ ਆਇਆ ਉੱਥੇ।
ਮੈਂ ਆਪਦੇ ਫੋਨੇ ਵੀਡੀਓ ਲਈ ਬੈਠਾ ਸੀ, ਮੈਂ ਇਹਨਾਂ ਨੂੰ ਫਾਇਦੇ ਗਿਣਾਉਂਦਾ ਸੀ ਉਹ ਚੀਜ਼ ਦਾ। ਮੈਂ ਜਾ ਕੇ ਆਇਆ ਵਾਂ ਵੀ ਤੁਸੀਂ ਨਾ ਇਹ ਕੰਮ ਕਰੋ, ਆਪਣੇ ਆਪਣਾ ਸ਼ਹਿਰ ਬਣ ਜਾਣਾ, ਆਪਾਂ ਤਾਂ ਬਹੁਤ ਤਕੜੇ ਹੋ ਜਾਂਗੇ। ਪਰ ਜਦੋਂ ਮੈਂ ਦਿੱਲੀ ਗਿਆ, ਦਿੱਲੀ ਜਾ ਕੇ ਉਹਨਾਂ ਦਾ ਦੇਖਿਆ ਹਾਲ ਵੀ ਇਹਦਾ ਕਹਿੰਦੇ ਵੀ ਤੁਹਾਨੂੰ ਤੁਹਾਡੀ ਜ਼ਮੀਨ ਦਾ ਸੀ ਐਲ ਯੂ ਨਹੀਂ ਮਿਲਣਾ। ਉਦੋਂ ਬਾਅਦ ਮੇਰੀ ਟਿਊਨਿੰਗ ਚੇਂਜ ਹੋਈ ਆ। ਨਹੀਂ ਮੈਂ ਅੱਜ ਤੋਂ ਵੀਹ ਦਿਨ ਪਹਿਲਾਂ ਤੱਕ ਮੈਂ ਹੱਕ 'ਚ ਸੀ, ਇੱਥੇ ਲੋਕਾਂ ਨੂੰ ਪ੍ਰਚਾਰ ਕਰਦਾ ਹੁੰਦਾ ਸੀ, ਇਹਨਾਂ ਨਾਲ ਬਹਿਸਦਾ ਹੁੰਦਾ ਸੀ ਮੈਂ ਵੀ ਨਹੀਂ ਯਾਰ ਸਰਕਾਰ ਵਧੀਆ ਕਰਦੀ ਆ। ਪਰ ਹੁਣ ਅੱਖਾਂ ਖੁੱਲੀਆਂ ਵੀ ਸਾਨੂੰ ਹੱਥ ਵੱਢ ਰਹੇ ਆ।
ਪਹਿਲਾਂ ਫਾਇਦੇ ਗਣਾਉਂਦਾ ਸੀ ਤੇ ਹੁਣ ਗਾਲਾਂ ਗਣਾਉਂਦਾ ਵਾ ਵੀ ਆਹ ਆਹ ਕੱਢਣੀਆਂ ਚਾਹੀਦੀਆਂ ਨੇ ਇਹਨਾਂ ਨੂੰ। ਸਹੀ ਨਹੀਂ ਗੱਲ? ਹੁਣ ਤਾਂ ਵੀਰੇ ਅਸੀਂ ਹੱਥ ਜੋੜ ਕੇ ਕਹਿੰਦੇ ਆ ਇਹਨਾਂ ਨੂੰ ਵੀ ਸਾਡੀਆਂ ਜ਼ਮੀਨਾਂ ਕੰਨੀ ਨਾ ਝਾਕੋ, ਨਹੀਂ ਫਿਰ ਹੱਥ ਤੋੜ ਕੇ ਮੋੜਾਂਗੇ।
ਸਹੀ ਹੈ।
ਠੀਕ ਨਹੀਂ? ਮਰਨ ਮਰਾਉਣ ਤੱਕ ਜਾਵਾਂਗੇ, ਜ਼ਮੀਨਾਂ ਦੇ ਆਪਦੇ ਮਨ ਚੋਂ ਕੱਢ ਦੇਣਾ ਵਹਿਮ। ਇਹਨਾਂ ਦੇ ਸੋਚ ਇਹਨਾਂ ਪੂਰੀ ਹੋਣੀ ਨਹੀਂ। ਆ ਜਿਹੜੇ ਲਾਲੇ ਲੂਲੇ ਜੇ ਹੋਏ ਆ ਮੂਹਰੇ, ਉਹ ਆ ਕੇ ਗੱਲਾਂ ਤਾਂ ਕਰਨ ਪਿੰਡ ਦੇ ਵਿੱਚ ਵੀ ਉੱਥੇ ਬਹਿ ਬਹਿ ਕੇ ਮੀਡੀਆ ਸਾਹਮਣੇ ਕਹਿ ਕਰ ਦਿੰਦੇ ਆ ਵੀ ਉਹ ਆਪ ਆਉਣ ਮੂਹਰੇ।
ਹੈ ਕਿ ਨਹੀਂ ਗੱਲ?
ਜਿਹੜੇ ਜਿਹੜੇ ਲੈਂਦੇ ਆ ਉਹਨਾਂ ਕਾ ਤੁਸੀਂ ਦੇਖੋ ਚੱਲ ਕੇ ਨਜ਼ਾਰਾ ਮੂਹਰੇ, ਸਮਝਿਆ?
ਇੱਕ ਮਿੰਟ।
ਫੇਰ ਪਤਾ ਲੱਗੂ ਆਹਮਣੋ ਸਾਹਮਣੀ।
ਆਪ ਆਣ।
ਹਾਂ ਪਾਉਣ ਫੇਰ ਫਿਰ ਪਤਾ ਲੱਗਦਾ, ਸਮਝਿਆ ਗੱਲ? ਗੱਲ ਸੁਣ, ਨਹੀਂ
ਰਜਿਸਟਰੀ ਅਸੀਂ ਉਹਨਾਂ ਦੇ ਨਾਂ ਤਾਂ ਕਰਾਉਣੀ ਆ, ਅਸੀਂ ਰਜਿਸਟਰੀ ਉਹਨਾਂ ਦੇ ਨਾਂ ਤਾਂ ਕਰਾਉਣੀ ਆ।
ਹਾਂ
ਅਸੀਂ ਤਾਂ ਕਹਿੰਦੇ ਆ ਵੀ ਸੰਸੋਧੀਆ ਆਵੇ, ਸਤਿੰਦਰ ਜੈਨ ਆਵੇ, ਉਹ ਆ ਗਏ, ਉਹ ਲੱਲੜ ਬੱਲਾ
ਨਹੀਂ, ਜਿਹੜੇ ਸੋਧੀ ਆ ਜੋ ਰਾਘਵ ਚੱਢਾ ਚੱਲਣ ਵਾਲੇ ਆਉਣ ਸਿੱਧਾ ਟੱਕਰ ਹੋਵੇ, ਫੇਰ ਅਗਲਾ ਪਤਾ ਲੱਗੇ ਵੀ ਕਿਹੜਾ ਰਜਿਸਟਰੀ
ਵੀਰੇ,
ਉਹ
ਕਰਾਉਂਦਾ।
ਜਿਵੇਂ ਜਿਵੇਂ ਹੁਣ ਉਹ ਸਾਡੀਆਂ ਜ਼ਮੀਨਾਂ ਦੇ ਵਿੱਚ ਆ ਕੇ ਹਿੱਸਾ ਭਾਲਦੇ ਆ, ਕੀ ਉਹ ਵੀ ਸਾਡੇ ਬਾਪੂ ਹੁਣੀਆਂ ਦੇ ਜਵਾਕ ਆ, ਜਿਹੜੇ ਸਾਡੇ ਸਾਡੀਆਂ ਜ਼ਮੀਨਾਂ ਦੇ ਵਿੱਚ ਆ ਕੇ ਹੱਕ ਮੰਗਦੇ ਆ?
ਉਹਨਾਂ ਸਾਲਾ ਕੀ ਆ?
ਮੈਂ ਗੱਲ ਤਰੀਕੇ ਨਾਲ ਕਹਿ ਗਿਆ ਪਹਿਲਾਂ, ਮੈਂ ਵੀ ਉਹੀ ਗੱਲ ਕਹੀ
ਸਹੀ ਨਹੀਂ ਗੱਲ? ਕੀ ਉਹ ਸਾਡੇ ਬਜ਼ੁਰਗਾਂ
ਹਾਂ
ਸੀ ਵੀ ਉਹ ਕਿਸੇ ਸਾਡੇ ਖਾਨਦਾਨ ਚੋਂ ਆ, ਵੀ ਜਿਹਨੂੰ ਸਾਡਾ
ਹਾਂ, ਉਹ
ਵੀ ਜ਼ਿਆਦਾ ਵੀ
ਬਾਰਾਂ ਸੌ ਗਜ।
ਤਾਂ ਸਾਡੀ ਸਟੇਟ ਦੇ ਵੀ ਹੈ ਨਹੀਂ ਗੇ, ਸਮਝਿਆ ਗੱਲ?
ਆ ਕੇ ਕਹਿ ਦੇਣਾ ਵੀ ਹਾਂ ਵੀ ਆਹ ਵੀ ਸਾਡਾ ਪਿਓ ਆ ਵੀ ਸਾਡਾ ਪਿਓ ਆ, ਵੀ ਸਾਨੂੰ ਹਿੱਸਾ ਦੇਵੋ।
ਨਹੀਂ, ਉਹ ਤਾਂ ਸਾਡੀ ਸਟੇਟ ਦੇ ਵੀ ਹੈ ਨਹੀਂ।
ਦੇਖੋ ਮੈਂ ਗੱਲ ਇਹ ਮੁੰਡੇ ਨੇ ਕਿਸੇ ਹੋਰ ਤਰੀਕੇ ਨਾਲ ਗੱਲ ਕਹਿਤੀ, ਮੈਂ ਗੱਲ ਤਰੀਕੇ ਨਾਲ ਕਹੀ ਸੀ ਵੀ ਕੀ ਉਹ ਸਾਡੇ ਖਾਨਦਾਨ ਚੋਂ ਆ?
ਹਾਂ, ਚਲੇ ਨੇ ਗੋਲ ਗੋਲ ਕਰਕੇ ਕਹਿਤੀ ਸੀ। ਹਾਂ, ਉਹ ਸਟੇਟ ਦੇ ਵੀ ਹੈ ਨਹੀਂ।
ਜਿਹੜਾ ਹੁਣ ਬਾਰਾਂ ਸੌ ਗਜ ਉਹ ਕਹਿੰਦੇ ਬਾਰਾਂ ਸੌ ਹੀ ਮੈਨੂੰ ਮਿਲਣਾ, ਬਾਰਾਂ ਸੌ ਵਿੱਚੋਂ ਕਿਸੇ ਥਰਡ ਪਰਸਨ ਨੇ ਲੈਣਾ, ਵੀ ਮੈਂ ਤਾਂ ਦਰਸ਼ਨ ਸਿੰਘ ਦਾ ਪੁੱਤ ਆ, ਵੀ ਉਹ ਫਿਰ ਕੌਣ ਆ ਭਾਈ ਜਿਹੜਾ ਬਾਰਾਂ ਸੌ ਹੋਰ ਲਈ ਜਾਂਦਾ, ਸਾਨੂੰ ਵੀ ਪਤਾ ਲੱਗੇ ਨਾ।
ਜਾਂ ਮੁਸਤਰਕੇ 'ਚ ਉਹਨਾਂ ਦੇ ਨੰਬਰ ਬੋਲਦੇ ਆ ਜਾਂ ਕੁਝ ਬੋਲਦਾ, ਫਿਰ ਤਾਂ ਦੱਸੋ, ਫਿਰ ਤਾਂ ਆਪਾਂ ਨੂੰ ਦੇ ਦਿੰਨੇ ਆ। ਜਾਂ ਉਹ ਸਟੇਟ ਦੇ ਵੀ ਹੈ ਨਹੀਂ, ਉਹ ਤਾਂ ਉਹ ਤਾਂ ਦਿੱਲੀ ਦੁੱਲੀ ਦੇ ਆ, ਜਾਂ ਜਾਣਦੇ ਵੀ ਨਹੀਂ ਕੌਣ ਨੇ ਉਹ। ਨੌ ਮਸਾਂ ਸੁਣਿਆ ਨਾ ਤਾਂ ਸ਼ਕਲੋਂ ਦੇਖਿਆ, ਟੀਵੀ ਟੂਵੀ ਤੇ ਦੇਖ ਲਈਦੇ ਆ।
ਨਾ ਹੀ ਸਾਡੇ ਬਜ਼ੁਰਗ ਵੀਰੇ ਕਿਤੇ ਦਿੱਲੀ ਗਏ ਆ ਜਿਹੜਾ ਉਹ ਆ ਕੇ ਸਾਥੋਂ ਹਿੱਸੇ ਭਾਲਦੇ ਆ।
ਹਾਂ, ਹਰਿਆਣਾ ਟੱਪ ਕੇ ਆਉਂਦੇ ਆ ਉਹ।
ਜਦ ਸਾਡੇ ਬਾਪੂ ਹੁਣੀ ਦਿੱਲੀ ਜਾਂਦੇ ਹੁਣ ਫੇਰ ਵੀ ਉਹ ਆ ਕੇ ਹਿੱਸੇ ਲੈ ਲੈਣ। ਠੀਕ ਨਹੀਂ ਯਾਰ ਗੱਲ
ਵੀ ਕੋਈ ਘਾਲਾ
ਮੈਂ
ਵੀਰੇ,
ਵਾਲਾ ਕਰਿਆ ਹੁਣ
ਵੇਖੋ ਜੀ, ਇਹ ਇਹ ਦੁੱਖ ਨਿਕਲ ਰਿਹਾ ਇਹਨਾਂ ਦਾ ਜ਼ਰੂਰ, ਇਹ ਦੁੱਖ ਹੀ ਨਿਕਲ ਰਿਹਾ ਹੈ।
ਦੁਖੀ ਹੋ ਕੇ ਹੀ ਗੱਲਾਂ ਹੁੰਦੀਆਂ ਨੇ, ਇਹ ਦੁਖੀ ਹੋ ਕੇ ਹੀ ਹੁੰਦੀਆਂ ਨੇ ਗੱਲਾਂ। ਠੀਕ ਨਹੀਂ ਗੱਲ? ਚੱਕਰ ਇਹ ਆ ਵੀਰੇ, ਹੁਣ ਆਹ ਸਾਡੇ ਭਰਾ ਵਾ, ਡੰਗਰ ਆ ਇਹਨਾਂ ਦੇ, ਇਹ ਚਾਰਦੇ ਕਰਦੇ ਆ, ਜੇ ਸਾਡੇ ਖੇਤ ਹੈਗੇ ਆ ਤਾਈਓ ਇਹ ਲੈ ਕੇ ਜਾਂਦੇ ਆ।
ਵਿੱਚ ਬਹੁਤ ਘਾਣ ਹੋਣਾ, ਬਹੁਤ ਜ਼ਿਆਦੇ, ਸਮਝਿਆ ਗੱਲ?
ਇਹਦੇ ਵਿੱਚ ਵੀਰੇ ਬਹੁਤ ਹੀ ਨੁਕਸਾਨ।
ਗਰੀਬ ਆਦਮੀ ਬਹੁਤ ਦੱਬਿਆ ਜਾਂਦਾ। ਹੁਣ ਆ ਡੰਗਰ ਡੰਗਰ ਬੱਚਾ ਚਾਰਦੇ ਨੇ, ਆ ਲਓ ਜੀ ਮਹਾਰਾਜ, ਆ ਜਾਓ ਇੱਧਰ ਆ ਜਾਓ। ਇਹ ਡੰਗਰ ਬੱਚਾ ਚਾਰਦੇ ਨੇ, ਸੁਣ ਲਓ, ਚਾਰ ਕੇ ਉਹਦੀ ਰੋਟੀ ਰੋਟੀ ਬੱਚੇ ਪਾਲਦੇ ਨੇ। ਜਦੋਂ ਜ਼ਮੀਨਾਂ ਰੁਕ ਗਈਆਂ ਇਹਨਾਂ ਦੇ, ਕਿਹਨੇ ਮਾਰਨਾ? ਛਿੱਤਰ ਮਾਰ ਕੇ ਕੱਢ ਦੇਣ, ਤਾਰਾਂ ਲੱਗ ਜਾਣੀਆਂ, ਜਾਣ ਹੀ ਦੇਣੇ।